ਪੰਜਾਬ ਦੇ ਲੋਕੋ, ਤੁਸੀਂ ਲਾਈ ਜਾਓ ਲੰਗਰ, ਤੁਸੀਂ ਲਾਈ ਜਾਓ ਛਬੀਲਾਂ, ਤੁਸੀਂ ਕੱਢੀ ਜਾਓ ਨਗਰ ਕੀਰਤਨ। ਆ ਪੰਜਾਬ ਦਾ ਇੱਕ ਪਿੰਡ ਦੇਖੋ, ਇਹ ਪੰਜਾਬ ਦਾ ਇੱਕ ਪਿੰਡ ਆ ਜਿੱਥੇ ਪਾਣੀ ਖਤਮ ਹੋ ਗਿਆ। ਪਿੰਡ ਵਾਲੇ ਆਪਣੀਆਂ ਕੋਠੀਆਂ ਵੇਚ ਕੇ, ਆਪਣੇ ਘਰ ਵੇਚ ਕੇ ਪਿੰਡ ਦੇ ਵਿੱਚੋਂ ਪਲਾਇਨ ਕਰ ਰਹੇ ਨੇ। ਕਹਿੰਦੇ ਸਾਨੂੰ ਪਸ਼ੂਆਂ ਨੂੰ ਪੀਣ ਲਈ ਪਾਣੀ ਨਹੀਂ ਮਿਲ ਰਿਹਾ, ਸਾਨੂੰ ਪਾਣੀ ਦੀ ਇੰਨੀ ਤੋਟ ਆ ਰਹੀ ਆ। ਜੋ ਸਾਡਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡਾ ਪਿਓ ਖਤਮ ਹੋ ਰਿਹਾ। ਪਰ ਜਿਨ੍ਹਾਂ ਦੇ ਕਹਿੰਦੇ ਅਹ, ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ, ਉਹ ਸੁੱਤੇ ਪਏ ਨੇ। ਸ਼ੇਰਾਂ ਦੀ ਕੌਮ ਪੰਜਾਬੀ, ਆਲਸੀਆਂ ਦੀ ਕੌਮ ਪੰਜਾਬੀ ਹੋ ਗਈ ਆ। ਪੰਜਾਬ ਦੇ ਮੱਧ ਵਰਗੀ ਲੋਕ, ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਬੱਚੇ ਤੇ ਨੌਜਵਾਨੀ ਪੀੜ੍ਹੀ ਪਾਣੀ ਨੂੰ ਤਰਸੂਗੀ। ਉਹ ਪੰਜਾਬ ਦੇ ਲੋਕੋ, ਰਾਜਸਥਾਨ ਦੇ ਲੋਕ ਤਾਂ ਜੰਮੇ ਹੀ ਸੋਕੇ ਦੇ ਵਿੱਚ ਸੀਗੇ, ਅਸੀਂ ਤਾਂ ਸੋਕਾ ਦੇਖਿਆ ਹੀ ਨਹੀਂ ਹੈਗਾ। ਜਦੋਂ ਕਿਸਾਨ ਦੀ ਜਿੰਦ ਜਾਨ ਆ ਜ਼ਮੀਨ, ਜ਼ਮੀਨ ਦੀ ਵੈਲਿਊ ਹੈਗੀ ਆ ਪਾਣੀ ਦੇ ਨਾਲ, ਤੇ ਜਦ ਪਾਣੀ ਉਹ ਸਾਡਾ ਖਤਮ ਹੋ ਜਾਣਾ ਵਾ, ਜਿਹੜੀ ਪਚਾਸੀ ਪਰਸੈਂਟ ਕਿਸਾਨੀ ਮੱਧ ਵਰਗੀ ਆ, ਜੇ ਕੋਈ ਚਰੀ ਬੀਜਦਾ, ਕੋਈ ਬਰਸੀਮ ਬੀਜਦਾ, ਕੋਈ ਡੇਅਰੀ ਫਾਰਮ ਦਾ ਧੰਦਾ ਕਰਦਾ, ਕੋਈ ਸਬਜ਼ੀਆਂ ਬੀਜਦਾ, ਕੋਈ ਫਲ ਫਰੂਟ ਵੇਚ ਬੀਜਦਾ, ਜਿਹੜੇ ਆਪਣਾ ਪਾਲਣ ਪੋਸ਼ਣ ਕਰਦੇ ਨੇ, ਜਦੋਂ ਪਾਣੀ ਉਹ ਨਹੀਂ ਰਿਹਾ ਤਾਂ ਬਾਈ ਜੀ ਪਚਾਸੀ ਪਰਸੈਂਟ ਕਿਸਾਨਾਂ ਦੀ ਆਤਮ ਹੱਤਿਆ ਵੀ ਵਧਣਗੀਆਂ ਤੇ ਸਾਨੂੰ ਨੌਕਰੀਆਂ ਮਿਲਦੀਆਂ ਨਹੀਂ, ਫੈਕਟਰੀਆਂ ਦੇ ਵਿੱਚ ਭਈਏ ਨੇ ਕਬਜ਼ੇ ਕਰ ਲਏ। ਜਦੋਂ ਪਾਣੀ ਉਹ ਨਹੀਂ ਰਿਹਾ, ਫਿਰ ਦੱਸੋ ਕਿਸਾਨ ਜਿਹੜੇ ਹੁਣ ਚੁੱਪ ਕਰਕੇ ਬੈਠੇ ਨੇ, ਆਪਣੇ ਪਿਓ ਪਾਣੀ ਨੂੰ ਬਚਾਉਣ ਲਈ ਕੁਝ ਕਰਦੇ ਨਹੀਂ ਹੈਗੇ, ਉਹ ਬਰਗਰਾਂ ਦੀਆਂ ਰੇਹੜੀਆਂ ਲਾਉਣਗੇ, ਆਂਡਿਆਂ ਦੀਆਂ ਰੇਹੜੀਆਂ ਲਾਉਣਗੇ, ਰਿਕਸ਼ੇ ਚਲਾਉਣਗੇ ਜਾਂ ਸਾਊਦੀ ਅਰਬ ਕੁਵੈਤ ਦੇ ਵਿੱਚ ਜਾ ਕੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਤੇ ਨੌਕਰੀਆਂ ਕਰਨਗੇ। ਆ ਡੱਲੇਵਾਲ ਸਾਹਿਬ ਨੇ ਤਾਂ ਉੱਥੇ ਧਰਨਾ ਲਾ ਲਿਆ, ਜਿਨ੍ਹਾਂ ਦਾ ਅੰਮ੍ਰਿਤ ਛਕਿਆ ਹੋਇਆ ਵਾ, ਮੁੱਛਾਂ ਤੇ ਨਿੰਬੂ ਟਿਕਾਉਂਦਾ, ਗਾਤਰਾ ਉੱਪਰ ਚਿਪਾ ਕੇ ਰੱਖਦਾ। ਕਿਹੜਾ ਧਰਨਾ ਲਾਇਆ ਪਟਿਆਲੇ ਦੇ ਵਿੱਚ ਜਿਹੜਾ ਪੁਲਿਸ ਨੇ ਚੱਕਿਆ ਵੀ ਕੇਂਦਰੀ ਮੰਗਾਂ ਵਾਸਤੇ ਵੀ ਅਸੀਂ ਟਿਊਬਵੈੱਲ ਹੋਰ ਪਾਸੇ ਲਾ ਸਾਨੂੰ ਲੱਗਣੇ ਚਾਹੀਦੇ ਨੇ ਤੇ ਜਿਹੜੇ ਮੀਟਰ, ਜਿਹੜੇ ਚਿੱਪ ਵਾਲੇ ਅਸੀਂ ਮੀਟਰ ਨਹੀਂ ਲੱਗਣੇ ਦੇਣੇ ਚਾਹੀਦੇ। ਜਿਹੜੇ ਕਿਸਾਨਾਂ ਦੇ ਭਵਿੱਖ ਨਾਲ ਜੁੜਿਆ ਹੋਇਆ ਪਾਣੀ, ਉਹਦੇ ਵਾਸਤੇ ਪਿਓ ਦੇ ਪੁੱਤ ਨੇ ਕਦੇ ਧਰਨਾ ਨਹੀਂ ਲਾਇਆ। ਡੱਲੇਵਾਲ ਉਹੀ ਆ ਡੱਲੇਵਾਲ ਜਿਹੜਾ ਕਿ ਖਸਖਸ ਦੀ ਖੇਤੀ ਦਾ ਵਿਰੋਧੀ ਆ, ਤੇ ਦਿੱਲੀ ਜਦੋਂ ਧਰਨੇ ਚੱਲਦੇ ਸੀ ਇਹ ਖਸਖਸ ਦੀ ਖੇਤੀ ਵਾਲਿਆਂ ਨੂੰ ਆਪਣੀ ਸਟੇਜ ਤੇ ਬੋਲਣ ਨਹੀਂ ਸੀ ਦਿੰਦਾ, ਜਦ ਕਿ ਜਿਹੜੀ ਮਰ ਰਹੀ ਕਿਸਾਨੀ ਆ ਉਹਨੂੰ ਖਸਖਸ ਦੀ ਖੇਤੀ ਪੈਰਾਂ ਤੇ ਖੜਾ ਕਰ ਸਕਦੀ ਆ। ਆਪ ਸਾਡੇ ਬਜ਼ੁਰਗ ਕਿਸਾਨ ਲੀਡਰਾਂ ਨੇ ਵਿਆਹ ਕਰਾ ਲਏ, ਬੱਚੇ ਪੈਦਾ ਕਰ ਲਏ, ਜ਼ਿੰਦਗੀ ਦਾ ਆਨੰਦ ਲੈ ਲਿਆ, ਆਪਣੇ ਬੱਚੇ ਬਾਹਰ ਵੀ ਭੇਜਤੇ, ਤੇ ਹੁਣ ਇਹ ਪੰਜਾਬ ਨੂੰ ਬੰਜਰ ਬਣਾ ਕੇ ਮਰਨਗੇ ਸਾਡੇ ਬਜ਼ੁਰਗ ਕਿਸਾਨ ਲੀਡਰ। ਇਹ ਪਰਮਾਤਮਾ ਕਿਰਪਾ ਕਰੇ ਜਿਹੜੇ ਬੰਜਰ ਜਿਹੜੇ ਸਾਡੇ ਕਿਸਾਨ ਲੀਡਰ ਨੇ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼। ਜੇ ਹੋਰ ਦੇਰ ਰਹਿ ਗਏ ਤਾਂ ਇਹਨਾਂ ਨੇ ਪੰਜਾਬ ਨੂੰ ਬੰਜਰ ਬਣਾ ਕੇ ਮਰ ਜਾਣਾ ਵਾ, ਤੇ ਆਪਣੇ ਬੱਚੇ ਇਹਨਾਂ ਨੇ ਬਾਹਰ ਸੈੱਟ ਕਰਤੇ। ਤੇ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਅਸੀਂ ਕਿੱਧਰ ਲੱਗੇ ਹੋਏ ਆ? ਛਬੀਲਾਂ ਲਾ ਲਓ, ਲੰਗਰ ਲਾ ਲਓ, ਕਿੰਨੇ ਗੁਰਦੁਆਰਿਆਂ ਦੇ ਵਿੱਚ ਅਸੀਂ ਰੋਜ਼ ਮੱਥਾ ਟੇਕਣ ਜਾਂਦੇ ਆ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਰਿਭਾਸ਼ਾ ਵਾ, ਉਹਦੇ ਤੇ ਕਦੇ ਅਸੀਂ ਵਿਚਾਰ ਕਰਦੇ ਆ?
ਕਦੇ ਕਿਸਾਨ ਲੀਡਰਾਂ ਨੇ ਕਿਹਾ ਵੀ ਜੇ ਸਾਡੇ ਦਸ ਮੁੰਡੇ ਰੋਜ਼ ਚਿੱਟੇ ਦੇ ਨਾਲ ਮਰ ਰਹੇ ਨੇ, ਸਾਡਾ ਪਿਓ ਪਾਣੀ ਖਤਮ ਹੋ ਰਿਹਾ ਵਾ, ਅਸੀਂ ਕਦੇ ਚੰਡੀਗੜ੍ਹ ਵੀ ਪਾਣੀ ਨੂੰ ਬਚਾਉਣ ਲਈ ਧਰਨੇ ਲਾ ਲਈਏ, ਅਸੀਂ ਆਪਣੇ ਪਿਓ ਨੂੰ ਬਚਾਉਣ ਲਈ ਧਰਨੇ ਲਾ ਲਈਏ? ਪੰਜਾਬੀਓ, ਰੱਬ ਦਾ ਵਾਸਤਾ ਵੀਰਿਓ, ਇਹ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਦੀ ਪੰਜਾਬ ਨੇ ਬੰਜਰ ਹੋ ਜਾਣਾ ਵੀਰਿਓ। ਜਦ ਕੋਈ ਔਰਤ ਮਰਦ ਔਰਤ ਬਾਝ ਹੁੰਦੀ ਆ ਪੰਜਾਬੀਓ, ਜਦ ਕੋਈ ਔਰਤ ਬਾਝ ਹੁੰਦੀ ਆ ਤਾਂ ਉਹਨੂੰ ਸਮਾਜ ਤਾਨੇ ਮਾਰਦਾ, ਉਹਨੂੰ ਮਿਹਣੇ ਮਾਰਦਾ। ਸਾਡੇ ਤਾਂ ਪੂਰੇ ਪੰਜਾਬ ਨੇ ਬੰਜਰ ਹੋ ਜਾਣਾ ਵਾ। ਆ ਜਿਹੜੀ ਵੀਹ ਰੁਪਏ ਦੀ ਬਿਸਲੇਰੀ ਦੀ ਬੋਤਲ ਆ, ਦੋ ਹਜ਼ਾਰ ਤੀਹ ਤੋਂ ਬਾਅਦ ਪੰਜ ਸੌ ਰੁਪਏ ਦੀ ਹੋ ਜਾਣੀ ਆ। ਕਿਉਂ ਨਹੀਂ ਅਸੀਂ ਝੋਨੇ ਦਾ ਬਾਈਕਾਟ ਕਰਦੇ? ਹਰੇਕ ਸਾਲ ਪੰਜਾਬ ਦੇ ਵਿੱਚ ਇੱਕ ਝੋਨੇ ਦੀ ਨਕਲੀ ਝੀਲ ਬਣਦੀ ਆ, ਜਿਹਦੇ ਵਿੱਚ ਨਾ ਕੋਈ ਮੱਛੀ ਪਲਦੀ ਆ, ਨਾ ਕੋਈ ਜੀਵ ਜੰਤੂ ਪਲਦਾ, ਸਿਰਫ ਝੋਨੇ ਨੂੰ ਉਗਾ ਕੇ ਸੁੱਕ ਜਾਂਦੀ ਆ। ਵੀਹ ਰੁਪਏ ਕਿਲੋ ਜੀਰੀ ਦੀ ਵੀਹ ਰੁਪਏ ਕਿਲੋ ਜੀਰੀ ਵਿਕਦੀ ਆ ਤੇ ਅਸੀਂ ਸਾਢੇ ਪੰਜ ਹਜ਼ਾਰ ਲੀਟਰ ਪਾਣੀ ਖਰਾਬ ਕਰ ਦਿੰਦੇ ਆ, ਯਾਨੀ ਕਿ ਸਾਢੇ ਪੰਜ ਹਜ਼ਾਰ ਲੀਟਰ ਬਿਸਲੇਰੀ ਦੀ ਬੋਤਲ। ਕਿਉਂ ਨਹੀਂ ਅਸੀਂ ਖਸਖਸ ਦੀ ਖੇਤੀ ਦੀ ਮੰਗ ਕਰਦੇ ਹੈਗੇ? ਅੱਜ ਬਾਜਰਾ ਕੋਦਰਾ ਚੱਕੀਆਂ ਦੇ ਵਿੱਚ ਕਿੰਨਾ ਮਹਿੰਗਾ ਵਿਕਦਾ ਵਾ, ਕਿਉਂਕਿ ਪਿੰਡਾਂ ਵਾਲੇ ਤੇ ਸ਼ਹਿਰਾਂ ਵਾਲੇ ਹੁਣ ਮਿਕਸ ਆਟਾ ਖਾਣ ਲੱਗ ਗਏ। ਕਿਉਂ ਕਿਸਾਨ ਜਥੇਬੰਦੀਆਂ ਵਾਲੇ ਐਲਾਨ ਨਹੀਂ ਕਰਦੇ ਵੀ ਅਸੀਂ ਰੇਹਾਂ ਸਪਰੇਆਂ ਨਹੀਂ ਆਪਣੇ ਫਸਲਾਂ ਦੇ ਵਿੱਚ ਪਾਵਾਂਗੇ? ਹੁਣ ਇੱਕ ਰਿਪੋਰਟ ਆਈ ਆ, ਜਿਹੜੇ ਸਾਡੀ ਨੌਜਵਾਨੀ ਆ, ਨੌਜਵਾਨੀ ਦੇ ਪੱਚੀ ਪਰਸੈਂਟ ਨੌਜਵਾਨੀ ਜੋ ਕੋਈ ਨਸ਼ਾ ਹੀ ਨਹੀਂ ਕਰਦੀ, ਉਹਨਾਂ ਦੇ ਬੀਜ ਦੇ ਸ਼ੁਕਰਾਣੂ ਮਰ ਜਾ ਰਹੇ ਨੇ, ਨਮਰਦ ਹੋ ਰਹੇ ਨੇ। ਕਿਉਂ? ਕਿਉਂਕਿ ਮਾਂ ਦੇ ਪੇਟ ਦੇ ਵਿੱਚ ਅਸੀਂ ਯੂਰੀਆ ਖਾਣ ਲੱਗ ਜਾਂਦਾ ਬੱਚਾ। ਅੱਜ ਹਰ ਘਰ ਦੇ ਵਿੱਚ ਮਰੀਜ਼ ਪੈਦਾ ਹੋ ਗਿਆ, ਕੈਂਸਰ, ਕਾਲਾ ਪੀਲੀਆ, ਸ਼ੂਗਰ ਹਰੇਕ ਘਰ 'ਚ ਵੜ ਗਿਆ। ਤੀਸਰੀ ਜਨਾਨੀ ਦੀ ਬੱਚੇਦਾਨੀ ਨਿਕਲੀ ਹੋਈ ਆ। ਤੁਸੀਂ ਇਹ ਦੇਖੋ, ਸਰਵਾਈਕਲ, ਥਾਇਰਾਇਡ ਹਰੇਕ ਨੂੰ ਹੋਈ ਜਾਂਦਾ ਵਾ। ਕਿਉਂ? ਕਿਉਂਕਿ ਅਸੀਂ ਤਿੰਨ ਟਾਈਮ ਰੋਟੀ ਦੇ ਵਿੱਚ ਯੂਰੀਆ ਖਾਂਦੇ ਆ। ਕਦੇ ਕਿਸਾਨ ਲੀਡਰ ਮੇਰੇ ਨੇ ਹੁਣ ਉਹ ਸ਼ਰਾਬ ਫੈਕਟਰੀ ਦਾ ਵਿਰੋਧ ਹੋ ਰਿਹਾ ਵਾ ਵੀ ਉਹ ਸਾਡੇ ਪਾਣੀ ਨੂੰ ਖਰਾਬ ਕਰ ਰਹੀ ਆ, ਇੱਥੇ ਜ਼ਹਿਰ ਫੈਲਾ ਰਹੀ ਆ। ਬਾਈ ਜੀ, ਜਿਹੜੇ ਹਰ ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚ ਕਿੱਥੇ ਨਹੀਂ ਅਸੀਂ ਯੂਰੀਆ ਪਾਉਂਦੇ ਹੈਗੇ? ਕਿਉਂ ਨਹੀਂ ਅਸੀਂ ਉਹਨੂੰ ਰੋਕਦੇ ਹੈਗੇ? ਕਿਉਂ ਅਸੀਂ ਆਪਣੇ ਪਿਓ ਪਾਣੀ ਨੂੰ ਬਚਾਉਣ ਲਈ ਕੁਝ ਕਾਰਜ ਨਹੀਂ ਕਰਦੇ? ਬਾਈ ਜੀ, ਵੱਧ ਤੋਂ ਵੱਧ ਚਾਰ ਪੰਜ ਸਾਲ ਹੋਰ ਝੋਨਾ ਲਾ ਲਾਂਗੇ ਨਾ, ਉਸ ਤੋਂ ਬਾਅਦ ਬਾਈ ਜੀ ਕੀ ਕਰਾਂਗੇ, ਇਹ ਵੀ ਦੱਸ ਦਿਓ। ਸੱਤ ਅੱਠ ਸਾਲ ਬਾਅਦ ਤਾਂ ਬੰਜਰ ਹੋ ਜਾਣਾ ਪੰਜਾਬ ਨੇ। ਕਈ ਇਲਾਕੇ ਡਾਰਕ ਜ਼ੋਨ ਦੇ ਵਿੱਚ ਆ ਗਏ। ਕਦੋਂ ਅਸੀਂ ਆਪਣੇ ਪਿਓ ਪਾਣੀ ਨੂੰ ਬਚਾਉਣ ਲਈ ਕਦੇ ਧਰਨੇ ਲਾਵਾਂਗੇ? ਕਦੋਂ ਅਸੀਂ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਕਦੇ ਧਰਨੇ ਲਾਵਾਂਗੇ? ਮੈਂ ਕਹਿੰਦਾ ਬਜ਼ੁਰਗ ਕਿਸਾਨ ਲੀਡਰ ਜਲਦੀ ਇਸ ਦੁਨੀਆ ਤੋਂ ਜਾਣ, ਇਹਨਾਂ ਦੀ ਜਗ੍ਹਾ ਕੋਈ ਪੜ੍ਹਿਆ ਲਿਖਿਆ ਕਿਸਾਨ ਆਗੂ ਆਵੇ, ਜਿਹੜਾ ਕਿ ਨਸਲਾਂ ਬਾਰੇ ਵੀ ਸੋਚੇ, ਕਿਸਾਨ ਦੇ ਆਉਣ ਵਾਲੀ ਪੀੜ੍ਹੀ ਬਾਰੇ ਵੀ ਸੋਚੇ, ਤਾਂ ਕਰਕੇ ਸਾਡਾ ਪੰਜਾਬ ਬਚ ਸਕਦਾ ਵਾ। ਨਹੀਂ ਆ ਪਿੰਡ ਦੇਖ ਲਓ ਵੀਰਿਓ, ਇਹ ਬੰਜਰ ਹੋ ਗਿਆ ਪਿੰਡ। ਲੋਕ, ਪਿੰਡ ਦੇ ਲੋਕ ਉੱਥੋਂ ਉਹਨੂੰ ਛੱਡ ਛੱਡ ਕੇ ਜਾ ਰਹੇ ਨੇ, ਆਪਣੀਆਂ ਕੋਠੀਆਂ ਵੇਚ ਕੇ, ਆਪਣੇ ਮਕਾਨ ਵੇਚ ਕੇ। ਸਾਰੇ ਪੰਜਾਬ ਦਾ ਹਾਲਾਤ ਇਹੀ ਹੋਣਾ ਵਾ। ਅਸੀਂ ਕਿਉਂ ਨਹੀਂ ਫੈਕਟਰੀਆਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਢਾਬਿਆਂ ਦੇ ਵਿੱਚ, ਡੈਰੀਆਂ ਦੇ ਵਿੱਚ ਹੁੰਦੀ ਪਾਣੀ ਦੀ ਬਰਬਾਦੀ ਨੂੰ ਰੋਕਦੇ? ਕਿਉਂ ਨਹੀਂ ਇੱਕ ਪੰਜਾਬ ਦੇ ਵਿੱਚ ਲੋਕ ਰੋਹ ਬਣਾਉਂਦੇ ਵੀ ਪੰਜਾਬ ਦੇ ਲੋਕ ਪਾਣੀ ਤੇ ਜਵਾਨੀ ਨੂੰ ਬਚਾਉਣ ਲਈ ਇੱਕ ਸੜਕਾਂ ਤੇ ਉਤਰਨ? ਕਿਉਂ ਕਿਸਾਨ ਲੀਡਰ ਐਲਾਨ ਨਹੀਂ ਕਰਦੇ ਹੈਗੇ ਵੀ ਅਸੀਂ ਝੋਨੇ ਦਾ ਬਾਈਕਾਟ ਕਰਾਂਗੇ, ਹੋਰ ਫਸਲਾਂ ਤੇ ਐਮਐਸਪੀ ਲਵਾਂਗੇ, ਆਪਣੀਆਂ ਨਸਲਾਂ ਬਚਾਵਾਂਗੇ? ਤੇ ਕਰਕੇ ਪੰਜਾਬੀਓ ਉੱਠੋ, ਨਹੀਂ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ, ਤੁਹਾਡੇ ਛਿੱਤਰ ਮਾਰਨਗੀਆਂ।